ਨਵੇਂ ਸਾਲ ਦੀ ਅੱਜ ਤੋਂ ਸ਼ੁਰੂਆਤ ਹੋਈ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਨਵਾਂ ਸਾਲ january ਦੇ ਵਿੱਚ ਹੀ ਸ਼ੁਰੂ ਹੋ ਕੇ ਦਸੰਬਰ ਦੇ ਵਿੱਚ ਕਿਉਂ ਖਤਮ ਹੁੰਦਾ ਹੈ? ਆਓ ਇਸ ਦੇ ਬਾਰੇ ਅੱਜ ਤੁਹਾਨੂੰ ਦੱਸਦੇ ਹਾਂ। january ਅਤੇ ਫਰਵਰੀ ਦੇ ਮਹੀਨੇ ਉਦੋਂ ਮੌਜੂਦ ਨਹੀਂ ਸਨ। ਸਾਲ ਮਾਰਚ ਤੋਂ ਹੀ ਸ਼ੁਰੂ ਹੋ ਕੇ ਦਸੰਬਰ ਦੇ ਵਿੱਚ ਖਤਮ ਹੁੰਦਾ ਸੀ। ਉਸ ਸਮੇਂ ਰੋਮ ਦੇ ਵਿੱਚ ਬਹੁਤ ਸਾਰੇ ਧਾਰਮਿਕ ਵਿਸ਼ਵਾਸ ਸਨ। ਇਸ ਦੇ ਲਈ ਜ਼ਿਆਦਾਤਰ ਮਹੀਨਿਆਂ ਦੇ ਨਾਂ ਦੇਵੀ ਦੇਵਤਿਆਂ ਦੇ ਨਾਂ ਉੱਤੇ ਹੀ ਰੱਖੇ ਗਏ ਸਨ। ਮਾਰਚ ਮਹੀਨੇ ਦਾ ਨਾਂ ਰੋਮਨ ਦੇਵਤਾ ਮਾਰਸ ਦੇ ਨਾਂ ਉੱਤੇ ਪਿਆ। ਦਰਅਸਲ ਮਾਰਸ ਯੁੱਧ ਦਾ ਦੇਵਤਾ ਹਨ ਤੇ ਉੱਥੋਂ ਦੇ ਲੋਕ ਮੰਨਦੇ ਹਨ ਕਿ ਮਾਰਸ ਯੁੱਧ ਦੇ ਵਿੱਚ ਅੱਗੇ ਵਧਣ ਦੇ ਲਈ ਪ੍ਰੇਰਨਾ ਸਰੋਤ ਸਨ ਅਤੇ ਮਾਰਚ ਦੀ ਸ਼ੁਰੂਆਤ ਤੋਂ ਹੀ ਸਾਲ ਵੀ ਅੱਗੇ ਵਧਦਾ ਹੈ। ਮਾਰਚ ਤੋਂ ਬਾਅਦ ਅਪ੍ਰੈਲ ਆਇਆ, ਜਿਸ ਦਾ ਮਤਲਬ ਹੈ ਉਦਘਾਟਨ ਕਰਨਾ। ਉਸ ਸਮੇਂ ਸੰਤ ਅਪ੍ਰੈਲ ਦੇ ਵਿੱਚ ਹੀ ਆਉਂਦੇ ਸਨ ਅਤੇ ਇਸੇ ਮਹੀਨੇ ਕੁਦਰਤ ਵੀ ਆਪਣੀ ਪੁਰਾਣੀ ਛਿੱਲ ਨੂੰ ਲਾਹ ਕੇ, ਪੱਤਿਆਂ ਨੂੰ ਤਿਆਗ ਕੇ ਆਪਣੇ ਨਵੇਂ ਰੂਪ ਦਾ ਉਦਘਾਟਨ ਕਰਦੀ ਸੀ। ਬਹੁਤੇ ਫੁੱਲ ਬਸੰਤ ਦੇ ਵਿੱਚ ਹੀ ਖਿੜਦੇ ਹਨ। ਕੁਦਰਤ ਨਵਵਿਆਹੀ ਦੁਲਹਨ ਦੇ ਵਾਂਗ ਸਜੀ ਹੋਈ ਹੁੰਦੀ ਹੈ। ਇਸੇ ਤਰ੍ਹਾਂ ਮਈ ਮਹੀਨੇ ਦਾ ਨਾਂ ਰੋਮਨ ਦੇਵੀ ਮਾਇਆ ਦੇ ਨਾਮ ਉੱਤੇ ਪਿਆ ਤੇ ਜੂਨ ਮਹੀਨੇ ਦਾ ਨਾਂ ਜੂਨੋ ਦੇਵੀ ਦੇ ਨਾਂ ਉੱਤੇ ਰੱਖਿਆ ਗਿਆ ਸੀ। ਜੂਨ ਤੋਂ ਬਾਅਦ ਉਹਦੇ ਪੰਜ ਤੋਂ ਦਸਵੇਂ ਮਹੀਨਿਆਂ ਦਾ ਨਾਂ ਉਹਨਾਂ ਦੇ ਅਰਥਾਂ ਦੇ ਅਨੁਸਾਰ ਪਿਆ। ਲੋਕ ਕਥਾਵਾਂ ਦੇ ਅਨੁਸਾਰ ਸੱਤ ਸੌ ਈਸਵੀ ਪੂਰਵ ਦੇ ਵਿੱਚ ਕੈਲੰਡਰ ਦੇ ਦੋ ਹੋਰ ਮਹੀਨੇ january ਅਤੇ ਫਰਵਰੀ ਜੋੜੇ ਗਏ। january ਦਾ ਨਾਂ ਜੇਨਸ ਦੇਵਤਾ ਦੇ ਨਾਂ ਉੱਤੇ ਰੱਖਿਆ ਗਿਆ ਸੀ, ਜਦੋਂ ਕਿ ਫਰਵਰੀ ਦਾ ਨਾਂ ਫੇਬੂਆ ਦੇਵੀ ਦੇ ਨਾਂ ਉੱਤੇ ਰੱਖਿਆ ਗਿਆ ਸੀ। ਸਾਲ ਦੇ ਵਿੱਚ ਬਾਰਾਂ ਮਹੀਨੇ ਹੋਣ ਤੋਂ ਬਾਅਦ ਇਸ ਨੂੰ ਚੰਦਰਮਾਸਾ ਦੀ ਜਗ੍ਹਾ ਤਿੰਨ ਸੌ ਪੈਂਹਠ ਦਿਨਾਂ ਦੇ ਸੂਰਜੀ ਸਾਲ ਨੂੰ ਆਧਾਰ ਮੰਨਿਆ ਗਿਆ। ਉਸ ਕੈਲੰਡਰ ਦੇ ਵਿੱਚ ਦੂਜਾ, ਚੌਥਾ, ਸੱਤਵਾਂ ਅਤੇ ਨੌਵਾਂ ਮਹੀਨਾ ਤੀਹ ਦਿਨਾਂ ਦੇ ਬਣਾਏ ਗਏ ਸਨ, ਜਦੋਂ ਕਿ ਸਾਲ ਦੇ ਆਖਰੀ ਮਹੀਨੇ ਫਰਵਰੀ ਨੂੰ ਛੱਡ ਕੇ ਬਾਕੀ ਸਾਰੇ ਮਹੀਨੇ ਇਕੱਤੀ ਦਿਨਾਂ ਦੇ ਬਣਾਏ ਗਏ ਸਨ। ਸਾਲ ਦਾ ਆਖਰੀ ਮਹੀਨਾ ਹੋਣ ਕਰਕੇ ਫਰਵਰੀ ਮਹੀਨੇ ਦੇ ਅਠਾਈ ਦਿਨ ਬਾਕੀ ਰਹਿ ਗਏ। ਪ੍ਰਸਿੱਧ ਰੋਮਨ ਯੋਧੇ ਜੂਲੀਅਸ ਸੀਜ਼ਰ ਨੇ ਇੱਕ ਯੂਨਾਨੀ ਖਗੋਲ ਵਿਗਿਆਨੀ ਸੋਸੀਜੇਨਸ ਨਾਲ ਮਿਲ ਕੇ ਛਿਆਲੀ ਈਸਾ ਪੂਰਵ ਦੇ ਵਿੱਚ ਉਸ ਕੈਲੰਡਰ ਦੇ ਵਿੱਚ ਸੁਧਾਰ ਕੀਤੇ ਅਤੇ ਜਿਸ ਨੂੰ ਜੂਲੀਅਸ ਦੇ ਨਾਮ ਤੋਂ ਬਾਅਦ ਜੂਲੀਅਨ ਰਿਫਾਰਮਰਸ ਦੇ ਨਾਮ ਵਜੋਂ ਜਾਣਿਆ ਜਾਣ ਲੱਗਿਆ। ਜੂਲੀਅਸ ਸੀਜ਼ਰ ਦੁਆਰਾ ਕਰਾਏ ਗਏ ਕੈਲੰਡਰ ਸੁਧਾਰ ਦੇ ਵਿੱਚ ਸਾਲ ਦੀ ਸ਼ੁਰੂਆਤ january ਦੇ ਨਾਲ ਹੁੰਦੀ ਹੈ। january ਮਹੀਨੇ ਦਾ ਨਾਂ ਦੇਵਤਾ ਜੇਨਸ ਦੇ ਨਾਂ ਉੱਤੇ ਰੱਖਿਆ ਗਿਆ ਸੀ। ਇਸ ਦੇ ਦੋ ਸਿਰ ਹਨ, ਇੱਕ ਮੂੰਹ ਅੱਗੇ ਹੈ ਜਿਸ ਨੂੰ ਤਰੱਕੀ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ, ਜਦੋਂ ਕਿ ਦੂਜੇ ਨੂੰ ਸਾਡੇ ਅਤੀਤ ਦਾ ਸ਼ੀਸ਼ਾ ਮੰਨਿਆ ਗਿਆ। ਜੂਲੀਅਨ ਸੁਧਾਰਾਂ ਦੇ ਤਹਿਤ ਮੰਨਿਆ ਗਿਆ ਕਿ ਸੂਰਜੀ ਸਾਲ ਤਿੰਨ ਸੌ ਪੈਂਹਠ ਦਿਨ ਅਤੇ ਛੇ ਘੰਟੇ ਦਾ ਹੁੰਦਾ ਹੈ। ਇਸ ਲਈ ਹਰ ਚੌਥੇ ਸਾਲ ਬਾਅਦ, ਜੋ ਕਿ ਫਰਵਰੀ ਦੇ ਮਹੀਨੇ ਵਿੱਚ ਚਾਰ ਸਾਲਾਂ ਵਿੱਚ ਇੱਕ ਵਾਰ ਜੋੜਿਆ ਜਾਂਦਾ ਸੀ, ਸਤੰਬਰ ਤੋਂ ਦਸੰਬਰ ਤੱਕ ਸੱਤਵੇਂ, ਅੱਠਵੇਂ, ਨੌਵੇਂ ਅਤੇ ਦਸਵੇਂ ਦਿਨ ਹੁੰਦੇ ਹਨ, ਪਰ ਉਹਨਾਂ ਦੇ ਨਾਂ ਜਾਂ ਸਥਾਨ ਨਹੀਂ ਬਦਲੇ ਗਏ। ਪੰਤਾਲੀਵੇਂ ਪੂਰਬੀ ਦੇ ਵਿੱਚ ਸਾਰੇ ਸੁਧਾਰ ਕਰਨ ਤੋਂ ਬਾਅਦ ਇੱਕ january ਨੂੰ ਨਵੇਂ ਕੈਲੰਡਰ ਦੀ ਸ਼ੁਰੂਆਤ ਕੀਤੀ ਗਈ। ਕੁਝ ਸਮੇਂ ਬਾਅਦ ਨਵੇਂ ਕੈਲੰਡਰ ਦੇ ਸੱਤਵੇਂ ਮਹੀਨੇ ਕੁਇੰਟਿਲਿਸ ਦਾ ਨਾਂ ਜੂਲੀਅਸ ਸੀਜ਼ਰ ਦੇ ਨਾਂ ਉੱਤੇ ਜੁਲਾਈ ਰੱਖਿਆ ਗਿਆ। ਅਗਸਤ ਮਹੀਨੇ ਦਾ ਨਾਂ ਰੋਮਨ ਅਗਸਟਸ ਸੀਜ਼ਰ ਦੇ ਨਾਂ ਉੱਤੇ ਰੱਖਿਆ ਗਿਆ ਹੈ। ਪੰਦਰਾਂ ਸੌ ਬਿਆਸੀ ਈਸਵੀ ਦੇ ਵਿੱਚ ਗ੍ਰੈਗਰੀ ਪੋਪ ਤੇਰ੍ਹਵੇਂ ਨੇ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੋਣ ਦਾ ਐਲਾਨ ਕੀਤਾ। ਇਸ ਕਰਕੇ ਅੱਜ ਦੇ ਕੈਲੰਡਰ ਨੂੰ ਗ੍ਰੈਗੋਰੀਅਨ ਕੈਲੰਡਰ ਕਿਹਾ ਜਾਂਦਾ ਹੈ।